ਨਾ ਬਾਜਵੇ ਕੋਲ, ਨਾ ਬੜਿੰਗ ਕੋਲ, ਨਾ ਖਹਿਰੇ ਕੋਲ ਤੇ ਨਾ ਬਿੱਟੂ ਕੋਲ। ਇਹਨਾਂ ਕੋਲ ਫਿਰ ਇਹੀ ਹੋਰੇ ਤਰ੍ਹਾਂ ਦੀਆਂ ਗੱਲਾਂ ਜਿਨ੍ਹਾਂ ਦੀ ਕੋਈ ਤੁੱਕ ਨਹੀਂ ਬਣਦੀ, ਜਿਹੜਾ ਪੰਜਾਬ ਦੇ ਲੋਕਾਂ ਨਾਲ ਕੋਈ ਸਾਰੋਕਾਰ ਹੈ ਨਹੀਂ, ਕਿਸੇ ਦੀ ਬਦਲੀ ਨਾਲ। ਇਹ ਦੱਸੋ, ਕੋਈ ਭ੍ਰਿਸ਼ਟਾਚਾਰੀ ਅਫਸਰ ਨੂੰ ਚੰਗੀ ਕੁਰਸੀ ਤੇ ਬਿਠਾਇਆ ਜਾਂ ਉਹ ਉੱਥੇ ਭ੍ਰਿਸ਼ਟਾਚਾਰ ਕਰਦਾ, ਉਸ ਅਫਸਰ ਦਾ ਨਾਮ ਦੱਸੋ, ਆਪਾਂ ਉਹਦੇ ਤੇ ਕਾਰਵਾਈ ਕਰੀਏ। ਨਾਮ ਕਿਸੇ ਦਾ ਤੁਸੀਂ ਦੱਸਣਾ ਹੈ ਨਹੀਂ, ਕਿਉਂਕਿ ਤੁਹਾਡੇ ਕੋਲ ਕੋਈ ਹੈ ਨਹੀਂ। ਸੋ ਇਹ ਇਸ ਕਰਕੇ ਇਹ ਬਾਰ-ਬਾਰ ਇਹੀ ਜੁਮਲੇ ਨੇ ਇਹਨਾਂ ਕੋਲ। ਬਾਜਵਾ ਜੀ ਨੂੰ ਬੇਨਤੀ ਹੈ ਕਿ ਰਾਜਨੀਤੀ ਕਰੋ, ਮੁੱਦਿਆਂ ਦੀ ਕਰੋ, ਪੰਜਾਬ ਦੇ ਲੋਕਾਂ ਦੇ ਮਸਲਿਆਂ ਦੀ ਕਰੋ। ਪੰਜਾਬ ਸਰਕਾਰ 'ਚ ਜੇ ਕੋਈ ਕਮੀ ਲੱਗਦੀ ਆ ਉਹਦੀ ਗੱਲ ਕਰੋ, ਨਾ ਕਿ ਗਿਣਤੀਆਂ ਮਿਣਤੀਆਂ ਦੇ ਚੱਕਰ 'ਚ ਸਵੇਰ ਤੋਂ ਸ਼ਾਮ ਤੱਕ ਆਪਣਾ ਸਮਾਂ ਖਰਾਬ ਕਰੋ ਤੇ ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾਉਣਾ ਉਹ ਬੰਦ ਕਰੋ। ਜੇ ਕਿਸੇ ਕਾਂਗਰਸੀ ਦੇ ਵਿਆਹ 'ਚ ਕੋਈ ਆਮ ਆਦਮੀ ਪਾਰਟੀ ਦਾ MLA ਸ਼ਗਨ ਫੜਾਉਣ ਵੀ ਜਾ ਆਉਂਦਾ, ਇਹ ਲਿਸਟ 'ਚ ਉਹਦਾ ਨਾਮ ਲਿਖ ਲੈਂਦੇ ਆ ਜੀ, ਉਹ ਸਾਡੇ ਪਾਸੇ ਆ ਗਿਆ, ਸਾਡੇ ਨਾਲ ਕੰਟੈਕਟ ਕਰ ਗਿਆ।
ਦਿੱਲੀ ਦੀ ਹਾਰ ਤੋਂ ਬਾਅਦ ਮਾਨ ਸਰਕਾਰ ਵੀ ਐਕਸ਼ਨ 'ਚ ਆਈ ਆ, ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਜਿਹੜਾ ਕਿ ਸਿਆਸਤ ਬਦਲਾਅ ਹੋਇਆ ਜਮਾਂ ਹੀ?
ਨਹੀਂ, ਉਹ ਤਾਂ ਦੇਖੋ ਜੀ, ਜਦੋਂ ਦਿੱਲੀ ਦੀ ਇਲੈਕਸ਼ਨ ਸ਼ੁਰੂ ਹੋਈ ਆ, ਪੰਜਾਬ 'ਚ ਵੀ ਤੁਹਾਨੂੰ ਪਤਾ ਚੋਣ ਜਾਬਤਾ ਲੱਗਿਆ ਰਿਹਾ ਹੈ, 3-4 ਜਲੰਧਰ ਦੀ ਇਲੈਕਸ਼ਨ ਆ ਗਈ, MP ਦੀ ਇਲੈਕਸ਼ਨ ਆ ਗਈ, ਸੋ ਫੇਰ ਬਦਲੇ ਕਾਫੀ ਦੇਰ ਦਾ ਪੈਂਡਿੰਗ ਸੀਗਾ। ਜਦੋਂ ਸਾਡੀ ਨੈਸ਼ਨਲ ਪਾਰਟੀ ਆ, ਅਸੀਂ ਦਿੱਲੀ 'ਚ ਇਲੈਕਸ਼ਨ ਲੜਨ ਗਏ ਆ, ਸਾਡਾ ਧਿਆਨ ਥੋੜ੍ਹਾ ਦਿੱਲੀ ਵੱਲ ਵੀ ਹੈਗਾ ਸੀਗਾ। ਸੋ ਇਹ ਜਿਹੜੀਆਂ ਬਦਲੀਆਂ ਸੀਗੀਆਂ, ਫੇਰ ਬਦਲ ਕਾਫੀ ਪਿਛਲੇ ਸਮੇਂ ਤੋਂ ਰੁਕਿਆ ਹੋਇਆ ਸੀਗਾ। ਸੋ ਦਿੱਲੀ ਤੋਂ ਫ੍ਰੀ ਹੋ ਕੇ ਹੁਣ ਅਸੀਂ ਪੰਜਾਬ ਦਾ ਜਿਹੜਾ ਤੰਤਰ ਆ ਉਹਨੂੰ ਚੁਸਤ ਦਰੁਸਤ ਕਰਨਾ ਹੀ ਆ। ਸੰਗਠਨ 'ਚ ਵੀ ਬਦਲਾਅ ਹੋਣਗੇ, ਸੰਗਠਨ 'ਚ ਵੀ ਜ਼ਿੰਮੇਵਾਰੀਆਂ ਨਵੇਂ ਨੌਜਵਾਨਾਂ ਨੂੰ, ਵਲੰਟੀਅਰਾਂ ਨੂੰ ਦਿੱਤੀਆਂ ਜਾਣਗੀਆਂ। ਸਰਕਾਰ 'ਚ ਵੀ ਜਿੱਦਾਂ ਹੁਣ ਚੇਅਰਮੈਨੀਆਂ ਨੇ, ਉਹ ਵੀ ਸਰਕਾਰ ਨੇ ਹੁਣ ਅਨਾਉਂਸ ਕੀਤੀਆਂ। ਸੋ ਇਹਨਾਂ ਦਾ ਦਿੱਲੀ ਦੀਆਂ ਇਲੈਕਸ਼ਨਾਂ ਨਾਲ ਕੋਈ ਬਹੁਤਾ ਲੈਣਾ ਦੇਣਾ ਨਹੀਂ, ਪਰ ਹਾਂ ਇਹ ਹੁੰਦਾ ਕਿ ਤੁਸੀਂ ਜਦੋਂ ਥੋੜ੍ਹਾ ਜਿਹਾ ਤੁਹਾਡਾ ਧਿਆਨ ਦੂਜੇ ਪਾਸੇ ਹੁੰਦਾ ਤਾਂ ਕੁਛ ਚੀਜ਼ਾਂ ਲੇਟ ਜ਼ਰੂਰ ਹੋ ਜਾਂਦੀਆਂ।
ਵਿਧਾਨ ਸਭਾ ਦੀ ਗੱਲ ਕਰਦੇ ਹਾਂ, ਵਿਰੋਧੀ ਕਹਿ ਰਹੇ ਨੇ ਵਿਧਾਨ ਸਭਾ ਜਿਹੜਾ ਸੈਸ਼ਨ ਸਪੈਸ਼ਲ ਬੁਲਾਇਆ ਗਿਆ ਸੀ, ਪਰ ਉਹਦੇ ਵਿੱਚ ਲੋਕਾਂ ਲਈ ਕੁਝ ਨਹੀਂ ਦਿੱਤਾ ਗਿਆ ਤੇ ਬਸ ਜੁਮਲੇਬਾਜ਼ੀ ਕਰਕੇ ਮਾਨ ਸਰਕਾਰ ਵੱਲੋਂ ਇੱਕ ਬੰਦ ਕਰ ਦਿੱਤਾ ਸੈਸ਼ਨ।
ਨਹੀਂ ਨਹੀਂ ਨਹੀਂ, ਦੇਖੋ ਜੀ, ਜਿਹੜਾ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਗਿਆ ਸੀਗਾ ਤਾਂ ਇਹ ਵਿਰੋਧੀ ਧਿਰ ਦੀ ਜ਼ਿੰਮੇਵਾਰੀ ਸੀ ਨਾ ਦੱਸਦੇ ਵੀ ਕਿਹੜਾ ਮਸਲਾ ਹੱਲ ਕਰਨਾ ਲੋਕਾਂ ਦਾ। ਬਿਜਲੀ ਦਾ ਮੁੱਦਾ, ਬਿਜਲੀ ਦੀ ਜਿਹੜੀ ਮਾਫੀ ਆ 600 ਯੂਨਿਟ ਦੀ, ਉਹ ਤਾਂ ਅਸੀਂ ਪਹਿਲਾਂ ਹੀ ਪਾਸ ਕਰ ਚੁੱਕੇ ਹਾਂ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੀਆਂ ਸਿਹਤ ਸੇਵਾਵਾਂ ਉਹ ਲਗਾਤਾਰ ਚੱਲ ਰਹੀਆਂ, ਸਕੂਲਾਂ ਦਾ ਕੰਮ ਲਗਾਤਾਰ ਚੱਲ ਰਿਹਾ। ਸੋ ਮੁੱਦਾ ਤਾਂ ਦੱਸੇ ਨਾ, ਇਹ ਵਿਰੋਧੀ ਧਿਰ ਦਾ ਕੰਮ ਸੀ, ਉਹ ਦੱਸਦੇ ਵੀ ਆਹ ਮੁੱਦੇ ਲੈ ਕੇ ਆਓ, ਇਹਨਾਂ ਤੇ ਮਤੇ ਪਾਸ ਕਰੋ, ਇਹਨਾਂ ਤੇ ਕਾਨੂੰਨ ਬਣਾਓ, ਅਸੀਂ ਬਣਾਉਂਦੇ। ਜਦੋਂ ਤੱਕ ਵਿਰੋਧੀ ਧਿਰ ਸੁਚਾਰੂ ਭੂਮਿਕਾ ਨਹੀਂ ਨਿਭਾਊਗੀ ਤਾਂ ਪੰਜਾਬ ਦੇ ਲੋਕ ਕਦੇ ਵੀ ਇਹਨਾਂ ਨੂੰ ਵਿਰੋਧੀ ਧਿਰ ਦੀ ਵੀ ਜ਼ਿੰਮੇਵਾਰੀ ਹੈ ਜਿਹੜੀ ਅਗਲੀ ਵਾਰ ਉਹ ਨਹੀਂ ਮਿਲੂਗੀ। ਦਿੱਲੀ ਵਾਂਗ ਇਹ ਜ਼ੀਰੋ ਤੇ ਆ ਜਾਣਗੇ, ਸਿਫਰ ਤੇ ਆ ਜਾਣਗੇ। ਇਹਨਾਂ ਦੀਆਂ ਜਿਹੜੀਆਂ 5, 7, 10 ਸੀਟਾਂ ਆਉਣੀਆਂ, ਇਹ ਆਪਣੇ ਲੱਛਣਾਂ ਕਰਕੇ, ਹਰਕਤਾਂ ਕਰਕੇ ਉਹਨਾਂ ਤੋਂ ਵੀ ਹੱਥ ਧੋ ਬੈਠਣਗੇ।
ਕਰਪਸ਼ਨ ਤੇ ਨਸ਼ੇ ਦੀ ਗੱਲ ਕਰਦੇ ਹਾਂ ਆਪਾਂ, ਥੋੜੀ ਸਰਕਾਰ ਨੇ ਕਿਹਾ ਸੀ ਕਿ ਕਰਪਸ਼ਨ ਤੇ ਨਸ਼ਾ ਖਤਮ ਕੀਤਾ ਜਾਊਗਾ, ਤੁਸੀਂ ਕੀ ਮੰਨਦੇ ਹੋ ਕਿ ਕਰਪਸ਼ਨ ਤੇ ਨਸ਼ਾ ਖਤਮ ਹੋਇਆ?
ਨਹੀਂ, ਬਿਲਕੁਲ, ਮੈਂ ਤਾਂ ਆਪ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ, ਜੇ ਸਾਡੀ ਵਿਰੋਧੀ ਧਿਰ ਕਾਂਗਰਸ ਨੂੰ ਲੱਗਦਾ ਜਾਂ ਆਮ ਲੋਕਾਂ ਨੂੰ ਲੱਗਦਾ, ਪਿੰਡਾਂ 'ਚ ਲੋਕ ਕਮੇਟੀਆਂ ਵੀ ਬਣਾ ਰਹੇ ਨੇ, ਜੇ ਕੋਈ ਦੇਖੋ ਨਸ਼ਾ ਕੌਣ ਵੇਚਦਾ?
ਸਾਡੇ ਹੀ ਕੁਝ ਗਲਤ ਅਨਸਰ ਨੇ, ਸਾਡੇ ਹੀ ਪਿੰਡਾਂ ਦੇ ਕੁਝ ਲੋਕ ਨੇ, ਉਹਨਾਂ ਨੂੰ ਨਜਿੱਠਣਾ ਕਿਹਦੇ ਨਾਲ ਹੈ? ਸਾਨੂੰ ਹੀ ਨਜਿੱਠਣਾ ਪਊਗਾ। ਸਾਡੇ ਸਰਪੰਚ ਬਖੂਬੀ ਹੁਣ ਜ਼ਿੰਮੇਵਾਰੀਆਂ ਨਿਭਾ ਰਹੇ ਨੇ, ਤੁਸੀਂ ਸੋਸ਼ਲ ਮੀਡੀਆ 'ਤੇ ਵੀ ਦੇਖਿਆ ਹੋਊਗਾ, ਸਰਪੰਚ ਪਿੰਡਾਂ 'ਚ ਮਤੇ ਵੀ ਪਵਾ ਰਹੇ ਨੇ ਕਿ ਕਿਸੇ ਨਸ਼ਾ ਸਮਗਲਰ ਦੀ ਕੋਈ ਪੈਰਵੀ ਨਹੀਂ ਕਰੂਗਾ, ਉਹਨਾਂ ਦੀ ਕੋਈ ਜ਼ਮਾਨਤ ਲਈ ਨਹੀਂ ਜਾਊਗਾ। ਸੋ ਇੱਦਾਂ ਦੇ ਜਿਹੜੇ ਮਸਲੇ ਨੇ ਉਹ ਲੋਕ ਲਹਿਰ ਨਾਲ ਹੱਲ ਹੋਣਗੇ। ਇਹਦੇ 'ਚ ਪੁਲਿਸ ਦਾ ਜਿਹੜਾ ਯੋਗਦਾਨ ਆ ਉਹ ਵੀ ਬਖੂਬੀ ਨਿਭਾਉਣਾ ਪਊਗਾ। ਸੋ ਰਲ ਕੇ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਤੇ ਪਿੰਡਾਂ ਦੇ ਆਮ ਲੋਕ, ਸਾਡੇ ਪੰਚ ਸਰਪੰਚ ਤੇ ਸਾਡੇ ਚੁਣੇ ਹੋਏ ਨੁਮਾਇੰਦੇ ਜ਼ਿੰਮੇਵਾਰੀ ਨਿਭਾ ਰਹੇ ਆ।
ਹਰਿਆਣਾ ਬਾਰਡਰ ਜਿਹੜਾ ਸਰਕਾਰ ਨੇ ਬੰਦ ਕੀਤਾ ਸ਼ੰਭੂ ਬੈਰੀਅਰ, ਉਹ ਆਮ ਆਦਮੀ ਪਾਰਟੀ ਦੇ ਨੇਤਾਵਾਂ ਵੱਲੋਂ ਉਸ ਦੀ ਖੋਲ੍ਹਿਆ ਜਾਵੇ ਮੰਗ ਕੀਤੀ ਗਈ ਹੈ, ਕਿਵੇਂ ਦੇਖਦੇ ਹੋ?
ਦੇਖੋ, ਇਹ ਤਾਂ ਸ਼ਰੇਆਮ ਧੱਕਾ ਹੈ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਕਿਸਾਨਾਂ ਨਾਲ, ਪੰਜਾਬੀਅਤ ਨਾਲ। ਤੁਸੀਂ ਸ਼ੰਭੂ ਬਾਰਡਰ 'ਤੇ ਜਾ ਕੇ ਦੇਖੋ, ਅਸੀਂ ਬਹੁਤ ਵਾਰ ਜਾ ਕੇ ਆਉਂਦੇ ਹਾਂ, ਕਿਸਾਨਾਂ ਦੇ ਨਾਲ ਧਰਨਿਆਂ 'ਚ ਸ਼ਮੂਲੀਅਤ ਵੀ ਕਰਦੇ ਹਾਂ। ਜਿਹੜਾ ਬੰਦ ਆ, ਅਸਲ 'ਚ ਲੋਕਾਂ ਨੂੰ ਦਿਖਾਇਆ ਜਾਂਦਾ ਵੀ ਕਿਸਾਨਾਂ ਨੇ ਰੋਡ ਬੰਦ ਕਰਿਆ ਹੋਇਆ। ਹਾਲਾਂਕਿ ਤੁਸੀਂ ਸ਼ੰਭੂ ਬਾਰਡਰ 'ਤੇ ਜਾ ਕੇ ਕੈਮਰਾ ਲੈ ਕੇ ਜਾਓ, ਉੱਥੇ ਦੇਖੋ ਜਿਹੜਾ ਰੋਡ ਆ ਬੰਦ ਪੰਜਾਬ ਸਰਕਾਰ ਦਾ, ਪੰਜਾਬ ਦੇ ਕਿਸਾਨਾਂ ਨੇ ਨਹੀਂ, ਉਹ BJP ਦੀ ਹਰਿਆਣਾ ਸਰਕਾਰ ਨੇ ਬੰਦ ਕਰਿਆ ਹੋਇਆ। ਸ਼ੰਭੂ ਟੋਲ ਟੱਪਦੇ ਸਾਰ ਉੱਥੇ ਕੰਧਾਂ ਖੜੀਆਂ ਕਰੀਆਂ ਹੋਈਆਂ ਨੇ, ਕੰਕਰੀਟ ਦੇ ਵੱਡੇ ਵੱਡੇ ਪਿੱਲਰ ਖੜੇ ਕਰੇ ਹੋਏ ਨੇ, ਉਹ ਕਿਸਾਨਾਂ ਨੇ ਖੜੇ ਕਰੇ ਨੇ। ਸੋ ਕਿਸਾਨ ਤਾਂ ਇੱਕ ਸਾਈਡ 'ਤੇ ਬੈਠੇ ਨੇ। ਅੱਜ ਵੀ ਜੇ ਉਹ ਕੰਕਰੀਟ ਦੇ ਬਾਲਾਂ ਦੀਵਾਰਾਂ ਪਾਸੇ ਕਰ ਦੇਵੇ, ਰੋਡ ਸ਼ਾਮ ਨੂੰ ਚੱਲ ਪਊ। ਪਰ BJP ਦੀ ਸਰਕਾਰ ਆ ਜਿਹੜੀ, ਉਹ ਕਿਸਾਨਾਂ ਨਾਲ, ਪੰਜਾਬ ਖਾਸ ਤੌਰ 'ਤੇ ਪੰਜਾਬੀ ਦੀ ਦੁਸ਼ਮਣ ਤੇ ਪੰਜਾਬ ਦੀ ਦੁਸ਼ਮਣ BJP ਦੀ ਸਰਕਾਰ ਪੰਜਾਬ ਦੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਣਾ ਚਾਹੁੰਦੀ ਆ। ਉਹਦੇ ਚੱਕਰ 'ਚ ਪੰਜਾਬ ਦਾ ਹਜ਼ਾਰਾਂ ਕਰੋੜ ਦਾ ਨੁਕਸਾਨ ਹੋ ਚੁੱਕਿਆ ਅਤੇ ਰੋਜ਼ ਸੈਂਕੜੇ ਕਰੋੜਾਂ ਦਾ ਨੁਕਸਾਨ ਹੋ ਰਿਹਾ, ਸਾਡੇ ਵਪਾਰੀਆਂ ਦਾ ਨੁਕਸਾਨ ਹੋ ਰਿਹਾ, ਸਾਡੇ ਕਾਰੋਬਾਰੀਆਂ ਦਾ ਨੁਕਸਾਨ ਹੋ ਰਿਹਾ, ਕਿਉਂਕਿ BJP ਦੀ ਸਰਕਾਰ ਮੁੱਢ ਤੋਂ ਪੰਜਾਬ ਦੀ ਦੁਸ਼ਮਣ ਰਹੀ ਆ ਅਤੇ ਉਹ ਆਪਣੀ ਦੁਸ਼ਮਣੀ ਨਿਭਾ ਰਹੀ ਆ। ਕੋਈ ਨਹੀਂ, ਪੰਜਾਬ ਦੇ ਲੋਕ ਇਹਦਾ ਜਵਾਬ ਆ ਜਿਹੜਾ ਸਮਾਂ ਆਉਣ 'ਤੇ ਤਰੀਕੇ ਨਾਲ ਦੇਣਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਅਰਜਿੰਦਰ ਭੱਟ। ਪੰਜਾਬ ਦੇ ਵੱਖ-ਵੱਖ ਮੁੱਦਿਆਂ ਤੇ ਅਤੇ ਜੋ ਬਾਜਵਾ ਦੀ ਟਸ਼ਨ ਚੱਲ ਰਹੀ ਆ ਉਹਦੇ ਸੰਬੰਧ ਵਿੱਚ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਆਮ ਆਦਮੀ ਪਾਰਟੀ ਦੇ ਚੇਅਰਮੈਨ ਰਸ਼ਪਿੰਦਰ ਸਿੰਘ ਰਾਜਾ, ਉਹਨਾਂ ਨਾਲ ਗੱਲਬਾਤ ਕਰਦੇ ਆ, ਕੀ ਕਹਿਣਾ ਉਹਨਾਂ ਦਾ। ਰਵਿੰਦਰ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਤੁਹਾਡਾ।
ਬਹੁਤ ਬਹੁਤ ਧੰਨਵਾਦ ਭੱਟ ਸਾਹਿਬ ਤੁਹਾਡਾ, ਤੁਸੀਂ ਸਮਾਂ ਕੱਢਿਆ। ਸਰਕਾਰ 'ਚ ਇਹ ਪਹਿਲੀ ਵਾਰੀ ਹੋ ਰਿਹਾ ਹੈ, 60-70 ਸਾਲ ਹੋ ਗਏ ਸਾਨੂੰ ਆਜ਼ਾਦ ਹੋਇਆਂ ਨੂੰ, ਕਿ ਪਹਿਲੀ ਵਾਰੀ ਵਿਰੋਧੀ ਧਿਰ ਆ ਜਿਹੜੀ ਉਹ ਕੋਈ ਮੁੱਦਾ ਨਹੀਂ ਚੱਕ ਰਹੀ। ਉਹ ਆ ਕੇ ਸਿਰਫ ਕੈਮਰਿਆਂ ਅੱਗੇ ਖੜ੍ਹ ਕੇ, ਪੱਤਰਕਾਰਾਂ ਮੂਹਰੇ ਖੜ੍ਹ ਕੇ ਸਿਰਫ ਗਿਣਤੀਆਂ ਮਿਣਤੀਆਂ ਦੱਸਣ ਤੱਕ ਸੀਮਿਤ ਹੋ ਗਏ। ਕਦੇ ਕਹਿ ਦਿੰਦੇ ਆ ਜੀ ਸਾਡੇ ਕੋਲ 25 MLA ਆ ਗਏ, ਕਦੇ ਕਹਿੰਦੇ ਆ 32 ਆ ਗਏ, ਕਦੇ 30 ਆ ਗਏ। ਜੇ ਕਿਸੇ ਕਾਂਗਰਸੀ ਦੇ ਵਿਆਹ 'ਚ ਕੋਈ ਆਮ ਆਦਮੀ ਪਾਰਟੀ ਦਾ MLA ਸ਼ਗਨ ਫੜਾਉਣ ਵੀ ਜਾ ਆਉਂਦਾ, ਇਹ ਲਿਸਟ 'ਚ ਉਹਦਾ ਨਾਮ ਲਿਖ ਲੈਂਦੇ ਆ ਜੀ ਉਹ ਸਾਡੇ ਪਾਸੇ ਆ ਗਿਆ, ਸਾਡੇ ਨਾਲ ਕੰਟੈਕਟ ਕਰ ਗਿਆ। ਸੋ ਵੈਸੇ ਤਾਂ ਬਾਜਵਾ ਜੀ ਨੂੰ ਬੇਨਤੀ ਹੈ ਕਿ ਰਾਜਨੀਤੀ ਕਰੋ, ਮੁੱਦਿਆਂ ਦੀ ਕਰੋ, ਪੰਜਾਬ ਦੇ ਲੋਕਾਂ ਦੇ ਮਸਲਿਆਂ ਦੀ ਕਰੋ। ਪੰਜਾਬ ਸਰਕਾਰ 'ਚ ਜੇ ਕੋਈ ਕਮੀ ਲੱਗਦੀ ਆ ਉਹਦੀ ਗੱਲ ਕਰੋ, ਨਾ ਕਿ ਗਿਣਤੀਆਂ ਮਿਣਤੀਆਂ ਦੇ ਚੱਕਰ 'ਚ ਸਵੇਰ ਤੋਂ ਸ਼ਾਮ ਤੱਕ ਆਪਣਾ ਸਮਾਂ ਖਰਾਬ ਕਰੋ ਤੇ ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾਉਣਾ ਉਹ ਬੰਦ ਕਰੋ।
ਵਿਧਾਨ ਸਭਾ ਦੀ ਗੱਲ ਕਰਦੇ ਹਾਂ, ਵਿਰੋਧੀ ਕਹਿ ਰਹੇ ਨੇ ਵਿਧਾਨ ਸਭਾ ਜਿਹੜਾ ਸੈਸ਼ਨ ਸਪੈਸ਼ਲ ਬੁਲਾਇਆ ਗਿਆ ਸੀ, ਪਰ ਉਹਦੇ ਵਿੱਚ ਲੋਕਾਂ ਲਈ ਕੁਝ ਨਹੀਂ ਦਿੱਤਾ ਗਿਆ ਤੇ ਬਸ ਜੁਮਲੇਬਾਜ਼ੀ ਕਰਕੇ ਮਾਨ ਸਰਕਾਰ ਵੱਲੋਂ ਇੱਕ ਖਾਲੀ ਬੰਦ ਕਰ ਦਿੱਤਾ ਸੈਸ਼ਨ।
ਨਹੀਂ ਨਹੀਂ ਨਹੀਂ, ਦੇਖੋ ਜੀ, ਜਿਹੜਾ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਗਿਆ ਸੀਗਾ ਤਾਂ ਇਹ ਵਿਰੋਧੀ ਧਿਰ ਦੀ ਜ਼ਿੰਮੇਵਾਰੀ ਸੀ ਨਾ ਦੱਸਦੇ ਵੀ ਕਿਹੜਾ ਮਸਲਾ ਹੱਲ ਕਰਨਾ ਲੋਕਾਂ ਦਾ। ਬਿਜਲੀ ਦਾ ਮੁੱਦਾ, ਬਿਜਲੀ ਦੀ ਜਿਹੜੀ ਮਾਫੀ ਆ 600 ਯੂਨਿਟ ਦੀ, ਉਹ ਤਾਂ ਅਸੀਂ ਪਹਿਲਾਂ ਹੀ ਪਾਸ ਕਰ ਚੁੱਕੇ ਹਾਂ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੀਆਂ ਸਿਹਤ ਸੇਵਾਵਾਂ ਉਹ ਲਗਾਤਾਰ ਚੱਲ ਰਹੀਆਂ, ਸਕੂਲਾਂ ਦਾ ਕੰਮ ਲਗਾਤਾਰ ਚੱਲ ਰਿਹਾ। ਸੋ ਮੁੱਦਾ ਤਾਂ ਦੱਸੇ ਨਾ, ਇਹ ਵਿਰੋਧੀ ਧਿਰ ਦਾ ਕੰਮ ਸੀ, ਉਹ ਦੱਸਦੇ ਵੀ ਆਹ ਮੁੱਦੇ ਲੈ ਕੇ ਆਓ, ਇਹਨਾਂ 'ਤੇ ਮਤੇ ਪਾਸ ਕਰੋ, ਇਹਨਾਂ 'ਤੇ ਕਾਨੂੰਨ ਬਣਾਓ, ਅਸੀਂ ਬਣਾਉਂਦੇ। ਜੇ ਕੋਈ ਵਿਰੋਧੀ ਧਿਰ ਕੋਲ ਮੁੱਦਾ ਹੋਊਗਾ, ਉਸੇ 'ਤੇ ਅਸੀਂ ਸਰਕਾਰ ਉਹਨਾਂ ਦਾ ਨੋਟਿਸ ਲਵਾਂਗੇ, ਉਹਨਾਂ ਦੀ ਗੱਲ ਸੁਣਾਂਗੇ। ਉੱਥੇ ਅੰਦਰ ਜਾ ਕੇ ਤਾਂ ਇਹ ਕੋਈ ਮੁੱਦਾ ਦੱਸਦੇ ਨਹੀਂ, ਬਾਹਰ ਆ ਕੇ ਇਹ ਰੌਲਾ ਪਾਉਂਦੇ ਆ ਜੀ ਪੰਜਾਬ ਸਰਕਾਰ ਨੇ ਕੱਖ ਨਹੀਂ ਕਰਿਆ। ਸੋ ਪੰਜਾਬ ਸਰਕਾਰ ਦੇ ਉੱਥੇ ਕੁਝ ਜ਼ਰੂਰੀ ਬਿੱਲ ਸੀਗੇ ਜਿਨ੍ਹਾਂ 'ਚ ਅਮੈਂਡਮੈਂਟ ਕੀਤੀ ਗਈ ਆ, ਕੁਝ ਬਿੱਲ ਪਾਸ ਕੀਤੇ ਗਏ ਨੇ। ਸੋ ਪੰਜਾਬ ਸਰਕਾਰ ਨੇ ਆਪਣਾ ਕੰਮ ਕੀਤਾ, ਪਰ ਕਾਂਗਰਸ ਕੋਲ ਕੋਈ ਮੁੱਦਾ ਹੈ ਨਹੀਂ, ਇਸ ਕਰਕੇ ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਕਿਹੜਾ ਕੰਮ ਹੋ ਗਿਆ ਤੇ ਕਿਹੜਾ ਰਹਿ ਗਿਆ। ਹੁਣ ਪਾਪਰਾ ਐਕਟ ਵਿੱਚ ਅਮੈਂਡਮੈਂਟ ਹੋਈ ਹੈ, NOC ਤੋਂ ਬਿਨਾਂ ਸਾਰੇ ਪੰਜਾਬ 'ਚ ਰਜਿਸਟਰੀਆਂ ਹੋ ਰਹੀਆਂ ਨੇ, ਕੀ ਉਹ ਕੰਮ ਨਹੀਂ ਹੋਇਆ? ਸੋ ਗੱਲ ਮੁੱਦਿਆਂ ਦੀ ਨਹੀਂ, ਗੱਲ ਹੈ ਕਿ ਕਾਂਗਰਸ ਕੋਲ ਕੋਈ ਮੁੱਦਾ ਹੀ ਹੈ ਨਹੀਂ। ਕੁਐਸਚਨ ਦਾ ਤੁਸੀਂ ਇਹ ਰੱਖਤਾ ਕਿ 30-32 MLA ਸਾਡੇ ਸੰਪਰਕ 'ਚ ਨੇ, ਕੰਮ ਦੀ ਗੱਲ ਦੱਸੋ ਕਿ ਬਾਜਵਾ ਜੀ ਨੇ ਜਾਂ ਵਿਰੋਧੀ ਧਿਰ ਨੇ, ਕਾਂਗਰਸ ਨੇ ਕੋਈ ਇੱਕ ਮੁੱਦਾ ਦੱਸਿਆ ਵੀ ਆਹ ਮੁੱਦੇ ਦਾ ਹੱਲ ਕਰੋ, ਆਹ ਸਮੱਸਿਆ ਪੰਜਾਬ 'ਚ, ਉਹਦੀ ਸਮੱਸਿਆ ਦਾ ਕੋਈ ਹੱਲ ਦੀ ਗੱਲ ਚੱਲੀ? ਕੋਈ ਨਸ਼ੇ ਦੀ ਇਹਨਾਂ ਨੇ ਗੱਲ ਕਰੀ? ਕੋਈ ਕਿਹਾ ਕਿ ਨਸ਼ੇ ਪੰਜਾਬ 'ਚ ਨਸ਼ੇ ਦੀ ਕੋਈ ਗਿਣਤੀ ਹੈ ਜਿਹੜੀ ਸਮਗਲਰਾਂ ਦੀ ਵੱਧ ਰਹੀ ਆ? ਦੱਸੋ, ਉਹ 'ਤੇ ਕਮੇਟੀ ਬਣਵਾਓ, ਨਾਲ ਕਮੇਟੀ ਦਾ ਹਿੱਸਾ ਬਣੋ। ਸੋ ਜਿਹੜੇ ਕਰਨੇ ਵਾਲੇ ਕੰਮ ਨੇ ਉਹ ਵਿਰੋਧੀ ਧਿਰ ਕਰ ਨਹੀਂ ਰਹੀ, ਇਸ ਕਰਕੇ ਵਿਰੋਧੀ ਧਿਰ ਖਿੰਡੀ ਪੁੰਡੀ ਆ। ਜਿਵੇਂ ਸਾਡੇ ਮੁੱਖ ਮੰਤਰੀ ਮਾਨ ਸਾਹਿਬ ਨੇ ਕਿਹਾ, ਇਹ 7 ਬੰਦੇ ਇਕੱਠੇ ਨਹੀਂ ਹੁੰਦੇ। ਸੋ ਜਦੋਂ ਤੱਕ ਵਿਰੋਧੀ ਧਿਰ ਸੁਚਾਰੂ ਭੂਮਿਕਾ ਨਹੀਂ ਨਿਭਾਊਗੀ ਤਾਂ ਪੰਜਾਬ ਦੇ ਲੋਕ ਕਦੇ ਵੀ ਇਹਨਾਂ ਨੂੰ ਵਿਰੋਧੀ ਧਿਰ ਦੀ ਵੀ ਜ਼ਿੰਮੇਵਾਰੀ ਹੈ ਜਿਹੜੀ ਅਗਲੀ ਵਾਰ ਉਹ ਨਹੀਂ ਮਿਲੂਗੀ। ਦਿੱਲੀ ਵਾਂਗ ਇਹ ਜ਼ੀਰੋ 'ਤੇ ਆ ਜਾਣਗੇ, ਸਿਫਰ 'ਤੇ ਆ ਜਾਣਗੇ। ਇਹਨਾਂ ਦੀਆਂ ਜਿਹੜੀਆਂ 5, 7, 10 ਸੀਟਾਂ ਆਉਣੀਆਂ, ਇਹ ਆਪਣੇ ਲੱਛਣਾਂ ਕਰਕੇ, ਹਰਕਤਾਂ ਕਰਕੇ ਉਹਨਾਂ ਤੋਂ ਵੀ ਹੱਥ ਧੋ ਬੈਠਣਗੇ।
ਤੁਸੀਂ ਕਹਿੰਦੇ ਕਿ NOC ਖਤਮ ਕਰਤੀ, ਰਜਿਸਟਰੀਆਂ ਹੋ ਰਹੀਆਂ ਨੇ, ਪਰ ਪਿਛਲੇ ਦਿਨੀ ਮਾਨ ਸਰਕਾਰ ਨੇ ਕਿਹਾ ਕਿ ਐਕਸ਼ਨ ਦਿੱਤਾ ਕੀਤਾ ਕਿ ਜਿਹੜਾ DC ਕੋਈ ਵੀ ਕਰਪਸ਼ਨ ਨਹੀਂ ਖਤਮ ਕਰੋ, ਉਹਨੂੰ ਚੈੱਕ ਕੀਤਾ ਜਾਵੇ ਕਿ ਉੱਥੇ ਤਹਿਸੀਲਦਾਰ ਜਾਂ ਕੋਈ ਵੀ ਆ, ਪਰ ਉੱਥੇ ਲਗਾਤਾਰ ਜਾ ਕੇ ਜੇਕਰ ਅਗਰ ਲੋਕਾਂ ਦੀ ਸ਼ਿਕਾਇਤਾਂ ਪਹੁੰਚੀ, ਉਹਨੂੰ ਕਿਵੇਂ ਦੇਖਦੇ ਹੋ?
ਨਹੀਂ ਨਹੀਂ, ਇਹ ਸ਼ਿਕਾਇਤਾਂ ਨਹੀਂ ਪਹੁੰਚੀਆਂ। ਦੇਖੋ ਜੀ, ਅਸੀਂ ਹੁਣ ਹੌਲੀ ਹੌਲੀ ਆਨਲਾਈਨ ਸਿਸਟਮ ਵੱਲ ਵੱਧ ਰਹੇ ਹਾਂ। ਉਹ 'ਚ ਦਿੱਕਤ ਆ ਰਹੀ ਸੀਗੀ, ਜਿਹੜਾ ਸੋਫਟਵੇਅਰ ਆ ਜਾਂ ਸਰਵਰ ਨੇ ਜਿੱਥੇ ਅਪੁਆਇੰਟਮੈਂਟਾਂ ਮਿਲਦੀਆਂ, DC ਸਾਹਿਬਾਨਾਂ ਨੂੰ ਹਦਾਇਤਾਂ ਸੀਗੀਆਂ ਕਿ ਉਹਨਾਂ ਨੂੰ ਚੁਸਤ ਦੁਰਸਤ ਬਣਾਇਆ ਜਾਵੇ।
ਸਮਾਂ ਲੱਗ ਰਿਹਾ ਸੀ, ਇੱਕ ਰਜਿਸਟਰੀ ਨੂੰ ਫੀਡ ਕਰਨ 'ਚ ਅੱਧਾ ਅੱਧਾ ਘੰਟਾ ਲੱਗ ਰਿਹਾ ਸੀ, ਤਾਂ ਲੋਕਾਂ ਦੀਆਂ ਕੁਝ ਸ਼ਿਕਾਇਤਾਂ ਆਈਆਂ ਸੀਗੀਆਂ। ਸ਼ਾਇਦ ਲੋਕਾਂ ਨੂੰ ਲੱਗਿਆ ਵੀ ਇਹ ਜਾਣਬੁੱਝ ਕੇ ਰਜਿਸਟਰੀਆਂ ਦੀ ਸਪੀਡ ਆ ਜਿਹੜੀ ਉਹ ਘੱਟ ਕਰ ਦਿੱਤੀ ਗਈ ਆ। ਪਰ ਤੁਸੀਂ ਆਪ ਦੱਸੋ, ਜਿੱਥੇ ਸਰਕਾਰ ਨੂੰ ਮਾਲੀਆ ਆਉਂਦਾ ਹੋਵੇ, ਸਰਕਾਰ ਨੂੰ ਆਮਦਨ ਆਉਂਦੀ ਹੋਵੇ, ਤਾਂ ਸਰਕਾਰ ਨੂੰ ਰਜਿਸਟਰੀਆਂ ਵੱਧ ਕਰਨ 'ਚ ਫਾਇਦਾ ਜਾਂ ਘੱਟ ਕਰਨ 'ਚ ਫਾਇਦਾ? ਸਰਕਾਰ ਪੂਰੀ ਇਹਦੇ 'ਤੇ ਕੰਮ ਕਰ ਰਹੀ ਆ। ਹਾਂ, ਇਹ ਟੈਕਨੀਕਲ ਦਿੱਕਤ ਸੀਗੀ ਜਿਹਦੇ ਲਈ ਸਰਕਾਰ ਨੇ ਨਾਲ ਦੀ ਨਾਲ ਐਕਸ਼ਨ ਲਿਆ। ਡੀਸੀ ਸਾਹਿਬਾਨ ਨੂੰ ਚਿੱਠੀਆਂ ਕੱਢੀਆਂ ਨੇ, ਉਹਨਾਂ ਨੂੰ ਆਰਡਰ ਦਿੱਤੇ ਨੇ ਕਿ ਇਹਦਾ ਜਿਹੜਾ ਸਿਸਟਮ ਆ ਉਹਨੂੰ ਚੁਸਤ ਦਰੁਸਤ ਬਣਾਇਆ ਜਾਵੇ ਤਾਂ ਕਿ ਜਿਹੜੀ ਇਹ ਅੜਚਣ ਆ, ਰਜਿਸਟਰੀਆਂ ਦੀ ਸਪੀਡ ਆ ਜਿਹੜੀ, ਇਹ ਹੋਰ ਵਧਾਈ ਜਾ ਸਕੇ।
ਰਾਜਾ ਜੀ, ਤੁਸੀਂ ਪਿਛਲੇ ਦਿਨੀ ਮੰਨਿਆ ਕਿ ਮਾਨ ਸਰਕਾਰ ਵੱਲੋਂ ਇੱਕ ਵੱਡਾ ਫੈਸਲਾ ਲੈ ਕੇ ਅਫਸਰਾਂ ਦੀ ਹੇਰ ਬਦਲ ਵੀ ਕੀਤਾ ਗਿਆ, ਜਿਵੇਂ ਕਿ ਬਦਲਾਅ ਕੀਤਾ ਗਿਆ, ਤੇ ਉਹਦੇ ਵਿੱਚ ਰਵਨੀਤ ਬਿੱਟੂ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਸੀ, ਜਿਹਨੇ ਕਿਹਾ ਹੈ ਕਿ ਜਿਹੜਾ ਕਿ ਇਹ ਇੱਕ ਜਿਹੜੇ ਅਫਸਰਾਂ ਨੇ ਪੈਸੇ ਦਿੱਤੇ ਨੇ, ਉਹਨਾਂ ਅਫਸਰਾਂ ਦੇ ਉਹਨਾਂ ਦੀਆਂ ਤਬਾਦਲੇ ਨਹੀਂ ਕੀਤੇ ਗਏ, ਜਿਨ੍ਹਾਂ ਨੇ ਨਹੀਂ ਦਿੱਤੇ ਉਹਨਾਂ ਦੇ ਕਰ ਦਿੱਤੇ ਗਏ ਨੇ।
ਨਹੀਂ, ਇਹ ਤਾਂ ਜੀ ਦੇਖੋ ਵਿਰੋਧੀ ਧਿਰਾਂ ਦੀ ਇੱਕ ਆਦਤ ਬਣ ਗਈ। ਅਫਸਰ ਇਹ ਗੱਲ ਕਹੇ ਤਾਂ ਸੁਣਨ ਨੂੰ ਚੰਗੀ ਲੱਗਦੀ ਆ। ਜਿਹੜਾ ਬੰਦਾ ਨਾ 3 ਨਾ 13 ਚ ਨਾ ਪਲੇਅਰਾਂ 'ਚ ਨਾ ਸਪੇਅਰਾਂ 'ਚ, ਜਿਹਨੂੰ ਪੰਜਾਬ ਦੇ ਲੋਕਾਂ ਨੇ ਹਰਾ ਕੇ ਭੇਜਿਆ, ਉਹ ਇਹੋ ਜਿਹੀਆਂ ਗੱਲਾਂ ਕਰਦਾ ਵੈਸੇ ਹੀ ਨਹੀਂ ਚੰਗਾ ਲੱਗਦਾ। ਸੋ ਕੋਈ ਅਫਸਰ ਕਹੇ ਆ ਕੇ, ਉਸ ਗੱਲ ਦਾ ਨੋਟਿਸ ਲੈਣਾ ਵੀ ਬਣਦਾ, ਉਹਦਾ ਜਵਾਬ ਵੀ ਮੈਂ ਦਊਂਗਾ। ਪਰ ਜਿਹੜਾ ਬੰਦਾ 3 ਨਾ 13 ਚ, ਪਲੇਅਰਾਂ ਨਾ ਸਪੇਅਰਾਂ 'ਚ, ਉਹਦੀਆਂ ਗੱਲਾਂ ਦਾ ਕੀ ਜਵਾਬ ਦਈਏ? ਉਹ ਤਾਂ ਕੱਲ੍ਹ ਨੂੰ ਕੁਛ ਵੀ ਕਹਿ ਦੂਗਾ। ਜੋ ਵੀ ਕੰਮ ਹੁੰਦਾ, ਹਰ ਕੰਮ 'ਚ ਇਹਨਾਂ ਲੋਕਾਂ ਨੂੰ ਆਦਤ ਪਈ ਹੋਈ ਆ, ਕਿਉਂਕਿ ਇਹਨਾਂ ਦੀਆਂ ਸਰਕਾਰਾਂ 'ਚ ਇਹ ਕੰਮ ਹੁੰਦੇ ਰਹੇ ਨੇ। ਇਹਨਾਂ ਨੂੰ ਉਹੀ ਲੱਗਦਾ ਵੀ ਜਿਵੇਂ ਸਾਡੀਆਂ ਸਰਕਾਰਾਂ 'ਚ ਤਬਾਦਲੇ ਹੁੰਦੇ ਸੀ, ਬਦਲੀਆਂ ਹੁੰਦੀਆਂ ਨੇ, ਸ਼ਾਇਦ ਅੱਜ ਵੀ ਉੱਦਾਂ ਹੀ ਹੁੰਦੀਆਂ। ਪਰ ਨਹੀਂ, ਇਹ ਬਿੱਟੂ ਸਾਹਿਬ ਨੂੰ ਦੇਖਣਾ ਚਾਹੀਦਾ, ਜਾ ਕੇ ਉਹਨਾਂ ਅਫਸਰਾਂ ਨੂੰ ਮਿਲਣਾ ਚਾਹੀਦਾ ਜਿਨ੍ਹਾਂ ਦੀਆਂ ਪੋਸਟਿੰਗਾਂ ਹੋਈਆਂ, ਉਹਨਾਂ ਨੂੰ ਜਾ ਕੇ ਪੁੱਛੋ, ਉਹਨਾਂ ਨਾਲ ਜਾ ਕੇ ਗੱਲ ਕਰੋ ਵੀ ਕਿਵੇਂ ਪੋਸਟਿੰਗ ਹੋਈ ਆ। ਇਮਾਨਦਾਰ ਦੀ ਬੇਸਿਸ 'ਤੇ, ਮੈਰਿਟ ਦੇ ਬੇਸਿਸ 'ਤੇ ਬਦਲੀਆਂ ਹੁੰਦੀਆਂ ਨੇ ਅਤੇ ਜਿਹੜਾ ਸਰਕਾਰ ਦਾ ਸਿਸਟਮ ਆ, ਤੰਤਰ ਆ, ਉਹ ਇਹ ਨਿਰੰਤਰ ਇੱਦਾਂ ਹੀ ਚੱਲਦਾ ਰਹਿੰਦਾ। ਇਹਦੇ 'ਚ ਵਿਰੋਧੀ ਪਾਰਟੀਆਂ ਕੋਲੋਂ, ਜਿੱਦਾਂ ਮੈਂ ਪਹਿਲਾਂ ਦੱਸਿਆ, ਇਹਨਾਂ ਕੋਲ ਬੋਲਣ ਲਈ ਹੈ ਹੀ ਕੁਛ ਨਹੀਂ, ਨਾ ਬਾਜਵੇ ਕੋਲ, ਨਾ ਵੜਿੰਗ ਕੋਲ, ਨਾ ਖਹਿਰੇ ਕੋਲ ਅਤੇ ਨਾ ਬਿੱਟੂ ਕੋਲ। ਇਹਨਾਂ ਕੋਲ ਫਿਰ ਇਹੀ ਹੋਰੇ ਤਰ੍ਹਾਂ ਦੀਆਂ ਗੱਲਾਂ ਜਿਨ੍ਹਾਂ ਦੀ ਕੋਈ ਤੁੱਕ ਨਹੀਂ ਬਣਦੀ। ਜਿਹੜਾ ਪੰਜਾਬ ਦੇ ਲੋਕਾਂ ਨਾਲ ਕੋਈ ਸਾਰੋਕਾਰ ਹੈ ਨਹੀਂ, ਕਿਸੇ ਦੀ ਬਦਲੀ ਨਾਲ। ਇਹ ਦੱਸੋ, ਕੋਈ ਭ੍ਰਿਸ਼ਟਾਚਾਰੀ ਅਫਸਰ ਨੂੰ ਚੰਗੀ ਕੁਰਸੀ 'ਤੇ ਬਿਠਾਇਆ ਜਾਂ ਉਹ ਉੱਥੇ ਭ੍ਰਿਸ਼ਟਾਚਾਰ ਕਰਦਾ, ਉਸ ਅਫਸਰ ਦਾ ਨਾਮ ਦੱਸੋ, ਆਪਾਂ ਉਹਦੇ 'ਤੇ ਕਾਰਵਾਈ ਕਰੀਏ। ਨਾਮ ਕਿਸੇ ਦਾ ਤੁਸੀਂ ਦੱਸਣਾ ਹੈ ਨਹੀਂ, ਕਿਉਂਕਿ ਤੁਹਾਡੇ ਕੋਲ ਕੋਈ ਹੈ ਨਹੀਂ। ਸੋ ਇਹ ਇਸ ਕਰਕੇ ਇਹ ਵਾਰ-ਵਾਰ ਇਹੀ ਜੁਮਲੇ ਨੇ ਇਹਨਾਂ ਕੋਲ। ਜਿਵੇਂ ਮੈਂ ਪਹਿਲਾਂ ਦੱਸਿਆ, ਇਹਨਾਂ ਕੋਲ ਕੋਈ ਗੱਲ ਕੋਈ ਹੈ ਨਹੀਂ, ਇਹਨਾਂ ਕੋਲ ਇਹੀ ਗੱਲਾਂ ਨੇ। ਜਿਵੇਂ ਪੰਜਾਬੀ ਦੀ ਕਹਾਵਤ ਆ ਕਿ ਰੋਟੀ ਖਾਂਦੇ ਦੀ ਤਾਂ ਜੀ ਦਾੜ੍ਹੀ ਹਿੱਲਦੀ ਆ, ਇਹ ਇੱਦਾਂ ਦੀਆਂ ਗੱਲਾਂ ਕਰ ਕਰਕੇ ਇਹਨਾਂ ਨੇ 3 ਸਾਲ ਟਪਾਏ ਨੇ ਅਤੇ ਅਗਲੇ ਕਈ ਸਾਲ ਵੀ ਇਹ ਇੱਦਾਂ ਦੀਆਂ ਬੇਤੁਕੀਆਂ ਗੱਲਾਂ ਕਰਕੇ ਹੀ ਟਪਾਉਣਗੇ।
ਦਿੱਲੀ ਦੀ ਹਾਰ ਤੋਂ ਬਾਅਦ ਮਾਨ ਸਰਕਾਰ ਵੀ ਐਕਸ਼ਨ 'ਚ ਆਈ ਆ, ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਜਿਹੜਾ ਕਿ ਸਿਆਸਤ ਬਦਲਾਅ ਹੋਇਆ ਜਮਾਂ ਹੀ?
ਨਹੀਂ, ਉਹ ਤਾਂ ਦੇਖੋ ਜੀ, ਜਦੋਂ ਦਿੱਲੀ ਦੀ ਇਲੈਕਸ਼ਨ ਸ਼ੁਰੂ ਹੋਈ ਆ, ਪੰਜਾਬ 'ਚ ਵੀ ਤੁਹਾਨੂੰ ਪਤਾ ਚੋਣ ਜਾਬਤਾ ਲੱਗਿਆ ਰਿਹਾ ਹੈ, 3-4 ਜਲੰਧਰ ਦੀ ਇਲੈਕਸ਼ਨ ਆ ਗਈ, MP ਦੀ ਇਲੈਕਸ਼ਨ ਆ ਗਈ, ਸੋ ਫੇਰ ਬਦਲੇ ਕਾਫੀ ਦੇਰ ਦਾ ਪੈਂਡਿੰਗ ਸੀਗਾ। ਜਦੋਂ ਸਾਡੀ ਨੈਸ਼ਨਲ ਪਾਰਟੀ ਆ, ਅਸੀਂ ਦਿੱਲੀ 'ਚ ਇਲੈਕਸ਼ਨ ਲੜਨ ਗਏ ਹਾਂ, ਸਾਡਾ ਧਿਆਨ ਥੋੜ੍ਹਾ ਦਿੱਲੀ ਵੱਲ ਵੀ ਹੈਗਾ ਸੀਗਾ। ਸੋ ਇਹ ਜਿਹੜੀਆਂ ਬਦਲੀਆਂ ਸੀਗੀਆਂ, ਫੇਰ ਬਦਲ ਕਾਫੀ ਪਿਛਲੇ ਸਮੇਂ ਤੋਂ ਰੁਕਿਆ ਹੋਇਆ ਸੀਗਾ। ਸੋ ਦਿੱਲੀ ਤੋਂ ਫਰੀ ਹੋ ਕੇ ਹੁਣ ਅਸੀਂ ਪੰਜਾਬ ਦਾ ਜਿਹੜਾ ਤੰਤਰ ਆ ਉਹਨੂੰ ਚੁਸਤ ਦਰੁਸਤ ਕਰਨਾ ਹੀ ਆ। ਸੰਗਠਨ 'ਚ ਵੀ ਬਦਲਾਅ ਹੋਣਗੇ, ਸੰਗਠਨ 'ਚ ਵੀ ਜ਼ਿੰਮੇਵਾਰੀਆਂ ਨਵੇਂ ਨੌਜਵਾਨਾਂ ਨੂੰ, ਵਲੰਟੀਅਰਾਂ ਨੂੰ ਦਿੱਤੀਆਂ ਜਾਣਗੀਆਂ। ਸਰਕਾਰ 'ਚ ਵੀ ਜਿੱਦਾਂ ਹੁਣ ਚੇਅਰਮੈਨੀਆਂ ਨੇ, ਉਹ ਵੀ ਸਰਕਾਰ ਨੇ ਹੁਣ ਅਨਾਉਂਸ ਕੀਤੀਆਂ। ਸੋ ਇਹਨਾਂ ਦਾ ਦਿੱਲੀ ਦੀਆਂ ਇਲੈਕਸ਼ਨਾਂ ਨਾਲ ਕੋਈ ਬਹੁਤਾ ਲੈਣਾ ਦੇਣਾ ਨਹੀਂ, ਪਰ ਹਾਂ ਇਹ ਹੁੰਦਾ ਕਿ ਤੁਸੀਂ ਜਦੋਂ ਥੋੜ੍ਹਾ ਜਿਹਾ ਤੁਹਾਡਾ ਧਿਆਨ ਦੂਜੇ ਪਾਸੇ ਹੁੰਦਾ ਤਾਂ ਕੁਛ ਚੀਜ਼ਾਂ ਲੇਟ ਜ਼ਰੂਰ ਹੋ ਜਾਂਦੀਆਂ। ਸੋ ਪਰ ਇਹ ਸਰਕਾਰ ਦਾ ਤੰਤਰ ਆ, ਇਸੇ ਤਰ੍ਹਾਂ ਕੰਮ ਕਰਦਾ ਅਤੇ ਕਰਦਾ ਰਹੂਗਾ।
ਕਰਪਸ਼ਨ ਤੇ ਨਸ਼ੇ ਦੀ ਗੱਲ ਕਰਦੇ ਹਾਂ ਆਪਾਂ, ਥੋੜ੍ਹੀ ਸਰਕਾਰ ਨੇ ਕਿਹਾ ਸੀ ਕਿ ਕਰਪਸ਼ਨ ਤੇ ਨਸ਼ਾ ਖਤਮ ਕੀਤਾ ਜਾਊਗਾ, ਤੁਸੀਂ ਕੀ ਮੰਨਦੇ ਹੋ ਕਿ ਕਰਪਸ਼ਨ ਤੇ ਨਸ਼ਾ ਖਤਮ ਹੋਇਆ?
ਨਹੀਂ, ਬਿਲਕੁਲ, ਮੈਂ ਤਾਂ ਆਪ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ, ਜੇ ਸਾਡੀ ਵਿਰੋਧੀ ਧਿਰ ਕਾਂਗਰਸ ਨੂੰ ਲੱਗਦਾ ਜਾਂ ਆਮ ਲੋਕਾਂ ਨੂੰ ਲੱਗਦਾ, ਪਿੰਡਾਂ 'ਚ ਲੋਕ ਕਮੇਟੀਆਂ ਵੀ ਬਣਾ ਰਹੇ ਨੇ। ਜੇ ਕੋਈ ਦੇਖੋ ਨਸ਼ਾ ਕੌਣ ਵੇਚਦਾ, ਸਾਡੇ ਹੀ ਕੁਛ ਗਲਤ ਅਨਸਰ ਨੇ, ਸਾਡੇ ਹੀ ਪਿੰਡਾਂ ਦੇ ਕੁਛ ਲੋਕ ਨੇ, ਉਹਨਾਂ ਨੂੰ ਨਜਿੱਠਣਾ ਕਿਹਦੇ ਨਾਲ ਹੈ? ਸਾਨੂੰ ਹੀ ਨਜਿੱਠਣਾ ਪਊਗਾ। ਸਾਡੇ ਸਰਪੰਚ ਬਖੂਬੀ ਹੁਣ ਜ਼ਿੰਮੇਵਾਰੀਆਂ ਨਿਭਾ ਰਹੇ ਨੇ, ਤੁਸੀਂ ਸੋਸ਼ਲ ਮੀਡੀਆ 'ਤੇ ਵੀ ਦੇਖਿਆ ਹੋਊਗਾ, ਸਰਪੰਚ ਪਿੰਡਾਂ 'ਚ ਮਤੇ ਵੀ ਪਵਾ ਰਹੇ ਨੇ ਕਿ ਕਿਸੇ ਨਸ਼ਾ ਸਮਗਲਰ ਦੀ ਕੋਈ ਪੈਰਵੀ ਨਹੀਂ ਕਰੂਗਾ, ਉਹਨਾਂ ਦੀ ਕੋਈ ਜ਼ਮਾਨਤ ਲਈ ਨਹੀਂ ਜਾਊਗਾ। ਸੋ ਇੱਦਾਂ ਦੇ ਜਿਹੜੇ ਮਸਲੇ ਨੇ ਉਹ ਲੋਕ ਲਹਿਰ ਨਾਲ ਹੱਲ ਹੋਣਗੇ। ਇਹਦੇ 'ਚ ਪੁਲਿਸ ਦਾ ਜਿਹੜਾ ਯੋਗਦਾਨ ਆ ਉਹ ਵੀ ਬਖੂਬੀ ਨਿਭਾਉਣਾ ਪਊਗਾ। ਸੋ ਰਲ ਕੇ ਪੰਜਾਬ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਅਤੇ ਪਿੰਡਾਂ ਦੇ ਆਮ ਲੋਕ, ਸਾਡੇ ਪੰਚ ਸਰਪੰਚ ਅਤੇ ਸਾਡੇ ਚੁਣੇ ਹੋਏ ਨੁਮਾਇੰਦੇ ਜ਼ਿੰਮੇਵਾਰੀ ਨਿਭਾ ਰਹੇ ਆ। ਇਹ ਤੇ ਜਿਹੜਾ ਕੋਹੜ ਆ ਸਰੀਰ ਨੂੰ ਲੱਗਿਆ ਵਾ, ਇਹਦਾ ਹੱਲ ਆ ਜਿਹੜਾ ਹੌਲੀ ਹੌਲੀ ਹੋ ਰਿਹਾ, ਆਉਣ ਵਾਲੇ ਦਿਨਾਂ 'ਚ ਇਹ ਬਿਲਕੁਲ ਸਾਫ਼ ਹੋ ਜਾਊਗਾ।
ਆਉਣ ਵਾਲੇ ਸਮੇਂ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਆਉਣੀਆਂ ਨੇ, ਲੱਗਦਾ ਕਿ ਆਮ ਆਦਮੀ ਪਾਰਟੀ ਦਾ ਕੀ ਰੋਲ ਉਹਦੇ 'ਚ ਹੋਊਗਾ?
ਨਹੀਂ, ਬਿਲਕੁਲ, ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਅਸੀਂ ਪੂਰੀ ਸ਼ਾਨ ਨਾਲ ਜਿੱਤਾਂਗੇ। ਲੋਕ ਸਾਡੇ ਨਾਲ ਨੇ, ਲੋਕ ਖੁਸ਼ ਨੇ। ਜਿਵੇਂ ਸਰਪੰਚੀ ਦੀਆਂ ਚੋਣਾਂ ਹੋਈਆਂ, ਮਿਊਨਸੀਪੈਲਿਟੀਆਂ ਦੀਆਂ, ਨਗਰ ਕੌਂਸਲਾਂ ਦੀਆਂ ਚੋਣਾਂ ਹੋਈਆਂ ਅਤੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਬਹੁਮਤ ਨਾਲ ਜਿੱਤੇ ਆ, ਇਸੇ ਤਰ੍ਹਾਂ ਬਲਾਕ ਸੰਮਤੀਆਂ, ਜ਼ਿਲ੍ਹਾ ਪ੍ਰੀਸ਼ਦ ਵੀ ਜਿੱਤਾਂਗੇ, ਕੋਈ ਦੋ ਰਾਏ ਨਹੀਂ ਹੈ ਇਹਦੇ 'ਚ।
ਲੋਕਾਂ ਦੀ ਗੱਲ ਕੀਤੀ ਕਿ ਲੋਕ ਕੁਝ ਲੋਕ ਪਰ ਕਹਿੰਦੇ ਨੇ ਕਿ ਕੋਈ ਵੀ ਨਵਾਂ ਪ੍ਰੋਜੈਕਟ ਨਹੀਂ ਸਰਕਾਰ ਨੇ ਲਿਆਂਦਾ ਹੈਗਾ।
ਦੇਖੋ, ਜਿੱਦਾਂ ਮੈਂ ਦੱਸਿਆ, ਜਦ ਦੀ ਸਰਕਾਰ ਬਣੀ ਆ ਜ਼ਿਆਦਾਤਰ ਪੰਜਾਬ 'ਚ ਇਲੈਕਸ਼ਨਾਂ ਹੀ ਚੱਲਦਾ ਰਹੀਆਂ, ਚਾਹੇ MP ਦੀਆਂ ਇਲੈਕਸ਼ਨ ਆ ਜਾਣ, ਚਾਹੇ ਸਾਡੇ ਜੀਮਨੀ ਚੋਣਾਂ ਆ ਜਾਣ। ਪਿੱਛੇ ਜੇ ਸੰਗਰੂਰ ਦੀ ਜੀਮਨੀ ਚੋਣ ਆ ਗਈ, ਫਿਰ ਜਲੰਧਰ ਦੀ ਆ ਗਈ, ਫਿਰ ਸਾਡੇ ਇੱਕ ਦੋ ਜਿੱਦਾਂ ਤੁਸੀਂ ਦੇਖਿਆ ਕਿ BJP ਦੇ ਹੱਥੇ ਚੜ੍ਹ ਗਏ, ਪੰਜਾਬ ਦੇ ਦੁਸ਼ਮਣ ਬਣ ਕੇ ਕੁਛ ਲੋਕ BJP ਦੀ ਝੋਲੀ 'ਚ ਜਾ ਕੇ ਬੈਠ ਗਏ ਅਤੇ ਉਹਨਾਂ ਨੇ ਕੀ ਕੀਤਾ? ਸਿਰਫ ਪੰਜਾਬ ਦਾ ਨੁਕਸਾਨ ਕੀਤਾ। 4-4 ਮਹੀਨੇ ਇਲੈਕਸ਼ਨ ਚੱਲਦੀ ਰਹੀ। ਸੋ ਉਹਦੇ ਨਾਲ ਕੀ, ਜਦੋਂ ਚੋਣ ਜਾਬਤਾ ਲੱਗ ਜਾਂਦਾ ਤਾਂ ਤੁਹਾਨੂੰ ਕੰਮ ਕਰਨ ਦਾ ਮੌਕਾ ਨਹੀਂ ਮਿਲਦਾ। ਸੋ ਇਹਨਾਂ ਚੀਜ਼ਾਂ ਕਰਕੇ ਪੰਜਾਬ ਦਾ ਨੁਕਸਾਨ ਹੋਇਆ। ਸੋ ਇਹਨਾਂ ਪੰਜਾਬ ਦੇ ਲੋਕਾਂ ਨੂੰ ਵੀ ਪਛਾਣਨਾ ਚਾਹੀਦਾ ਵੀ ਕਿਹੜੇ ਉਹ ਲੋਕ ਸੀਗੇ ਜਿਨ੍ਹਾਂ ਨੇ ਜਾਣਬੁੱਝ ਕੇ ਇਹ ਕੋਝੀਆਂ ਹਰਕਤਾਂ ਕੀਤੀਆਂ ਅਤੇ ਪੰਜਾਬ ਨੂੰ ਵਾਰ-ਵਾਰ ਚੋਣਾਂ 'ਚ ਧਕੇਲਿਆ। ਇਹੋ ਜਿਹੇ ਲੋਕਾਂ ਨੂੰ ਵੀ ਕਟਹਿਰੇ 'ਚ ਖੜ੍ਹਾ ਕਰਕੇ ਸਜ਼ਾ ਦੇਣੀ ਬਣਦੀ ਆ।
ਲਾਸਟ ਸਵਾਲ ਹੈ ਮੇਰਾ, ਹਰਿਆਣਾ ਬਾਰਡਰ ਜਿਹੜਾ ਸਰਕਾਰ ਨੇ ਬੰਦ ਕੀਤਾ ਸ਼ੰਭੂ ਬੈਰੀਅਲ, ਉਹ ਆਮ ਆਦਮੀ ਪਾਰਟੀ ਦੇ ਨੇਤਾਵਾਂ ਵੱਲੋਂ ਉਸ ਦੀ ਖੋਲ੍ਹਿਆ ਜਾਵੇ ਮੰਗ ਕੀਤੀ ਗਈ ਹੈ, ਕਿਵੇਂ ਦੇਖਦੇ ਹੋ?
ਦੇਖੋ, ਇਹ ਤਾਂ ਸ਼ਰੇਆਮ ਧੱਕਾ ਹੈ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਕਿਸਾਨਾਂ ਨਾਲ, ਪੰਜਾਬੀਅਤ ਨਾਲ। ਤੁਸੀਂ ਸ਼ੰਭੂ ਬਾਰਡਰ 'ਤੇ ਜਾ ਕੇ ਦੇਖੋ, ਅਸੀਂ ਬਹੁਤ ਵਾਰ ਜਾ ਕੇ ਆਉਂਦੇ ਹਾਂ, ਕਿਸਾਨਾਂ ਦੇ ਨਾਲ ਧਰਨਿਆਂ 'ਚ ਸ਼ਮੂਲੀਅਤ ਵੀ ਕਰਦੇ ਹਾਂ। ਜਿਹੜਾ ਬੰਦ ਆ, ਅਸਲ 'ਚ ਲੋਕਾਂ ਨੂੰ ਦਿਖਾਇਆ ਜਾਂਦਾ ਵੀ ਕਿਸਾਨਾਂ ਨੇ ਰੋਡ ਬੰਦ ਕਰਿਆ ਹੋਇਆ। ਹਾਲਾਂਕਿ ਤੁਸੀਂ ਸ਼ੰਭੂ ਬਾਰਡਰ 'ਤੇ ਜਾ ਕੇ ਕੈਮਰਾ ਲੈ ਕੇ ਜਾਓ, ਉੱਥੇ ਦੇਖੋ ਜਿਹੜਾ ਰੋਡ ਆ ਬੰਦ ਪੰਜਾਬ ਸਰਕਾਰ ਦਾ, ਪੰਜਾਬ ਦੇ ਕਿਸਾਨਾਂ ਨੇ ਨਹੀਂ, ਉਹ BJP ਦੀ ਹਰਿਆਣਾ ਸਰਕਾਰ ਨੇ ਬੰਦ ਕਰਿਆ ਹੋਇਆ। ਸ਼ੰਭੂ ਟੋਲ ਟੱਪਦੀ ਸਾਰ ਉੱਥੇ ਕੰਧਾਂ ਖੜ੍ਹੀਆਂ ਕਰੀਆਂ ਹੋਈਆਂ ਨੇ, ਕੰਕਰੀਟ ਦੇ ਵੱਡੇ ਵੱਡੇ ਪਿੱਲਰ ਖੜ੍ਹੇ ਕਰੇ ਹੋਏ ਨੇ, ਉਹ ਕਿਸਾਨਾਂ ਨੇ ਖੜ੍ਹੇ ਕਰੇ ਨੇ। ਸੋ ਕਿਸਾਨ ਤਾਂ ਇੱਕ ਸਾਈਡ 'ਤੇ ਬੈਠੇ ਨੇ। ਅੱਜ ਵੀ ਜੇ ਉਹ ਕੰਕਰੀਟ ਦੇ ਬਾਲਾਂ ਦੀਵਾਰਾਂ ਪਾਸੇ ਕਰ ਦੇਵੇ, ਰੋਡ ਸ਼ਾਮ ਨੂੰ ਚੱਲ ਪਊ। ਪਰ BJP ਦੀ ਸਰਕਾਰ ਆ ਜਿਹੜੀ, ਉਹ ਕਿਸਾਨਾਂ ਨਾਲ, ਪੰਜਾਬ ਖਾਸ ਤੌਰ 'ਤੇ ਪੰਜਾਬੀ ਦੀ ਦੁਸ਼ਮਣ ਅਤੇ ਪੰਜਾਬ ਦੀ ਦੁਸ਼ਮਣ BJP ਦੀ ਸਰਕਾਰ ਪੰਜਾਬ ਦੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਣਾ ਚਾਹੁੰਦੀ ਆ। ਉਹਦੇ ਚੱਕਰ 'ਚ ਪੰਜਾਬ ਦਾ ਹਜ਼ਾਰਾਂ ਕਰੋੜ ਦਾ ਨੁਕਸਾਨ ਹੋ ਚੁੱਕਿਆ ਅਤੇ ਰੋਜ਼ ਸੈਂਕੜੇ ਕਰੋੜਾਂ ਦਾ ਨੁਕਸਾਨ ਹੋ ਰਿਹਾ। ਸਾਡੇ ਵਪਾਰੀਆਂ ਦਾ ਨੁਕਸਾਨ ਹੋ ਰਿਹਾ, ਸਾਡੇ ਕਾਰੋਬਾਰੀਆਂ ਦਾ ਨੁਕਸਾਨ ਹੋ ਰਿਹਾ, ਕਿਉਂਕਿ BJP ਦੀ ਸਰਕਾਰ ਮੁੱਢ ਤੋਂ ਪੰਜਾਬ ਦੀ ਦੁਸ਼ਮਣ ਰਹੀ ਆ ਅਤੇ ਉਹ ਆਪਣੀ ਦੁਸ਼ਮਣੀ ਨਿਭਾ ਰਹੀ ਆ। ਕੋਈ ਨਹੀਂ, ਪੰਜਾਬ ਦੇ ਲੋਕ ਇਹਦਾ ਜਵਾਬ ਆ ਜਿਹੜਾ ਸਮਾਂ ਆਉਣ 'ਤੇ ਤਰੀਕੇ ਨਾਲ ਦੇਣਗੇ।
ਸੋ ਇਹ ਸਨ ਮਾਰਕੀਟ ਕਮੇਟੀ ਦੇ ਚੇਅਰਮੈਨ ਰਸ਼ਪਿੰਦਰ ਸਿੰਘ ਰਾਜਾ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਭਾਜਪਾ ਸਰਕਾਰ ਵੱਲੋਂ ਹਮੇਸ਼ਾ ਹੀ ਪੰਜਾਬ ਸੂਬੇ ਨਾਲ ਮਰਤਈ ਮਾਂ ਵਾਲਾ ਸਲੂਕ ਕੀਤਾ ਤੇ ਉਹ ਆਪਣੀ ਇਸ ਵਾਰ ਵੀ ਸ਼ੰਭੂ ਬੈਰੀਅਲ ਜਿਹੜਾ ਲੱਗਿਆ ਹੋਇਆ ਬੰਦ ਕੀਤਾ, ਉਹ ਹਰਿਆਣਾ ਦੀ ਭਾਜਪਾ ਸਰਕਾਰ ਵੱਲੋਂ ਬੰਦ ਕੀਤਾ ਗਿਆ, ਨਾ ਕਿ ਕਿਸਾਨਾਂ ਨੇ ਕੀਤਾ। ਜੇ ਉਸ ਨੂੰ ਨਾ ਖੋਲ੍ਹਿਆ ਗਿਆ ਤਾਂ ਪੰਜਾਬ ਦਾ ਹੋਰ ਵੱਡਾ ਨੁਕਸਾਨ ਹੋਏਗਾ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਕੌਰ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।